ਸਤਿ ਸ਼੍ਰੀ ਅਕਾਲ ਸਰ।
ਨਹੀਂ ਨਹੀਂ, ਕੋਈ ਨਹੀਂ।
ਸਾਰੇ ਭੋਗਪੁਰ ਦੇ ਜਿਹੜੇ ਲੋਕਾਂ ਦੀ ਇੱਥੇ ਮੰਗ ਆ, ਵੀਹ ਪੱਚੀ ਸਾਲ ਤੋਂ ਇਹ ਮੰਗ ਪਲ ਚੱਲਦੀ ਆਉਂਦੀ ਆ। ਤੁਸੀਂ ਜਾਣਦੇ ਆ ਸਾਹਿਬ ਵੀ ਸੀਵਰੇਜ ਦੇ ਜਿਹੜੇ ਲੋਕਾਂ ਦੇ ਜਿਹੜਾ ਗੰਦੇ ਪਾਣੀ ਦਾ ਨਿਕਾਸ ਆ, ਬਹੁਤ ਬੁਰਾ ਹਾਲ ਆ। ਤੇ ਅੱਜ ਤੁਸੀਂ ਇੱਥੇ ਪਹੁੰਚੇ ਆ, ਲੋਕਾਂ ਨੂੰ ਕੀ ਵਿਸ਼ਵਾਸ ਦਿਵਾਓਗੇ ਵੀ ਜਿਹੜਾ ਤੁਸੀਂ ਅੱਜ ਸਾਰਾ ਕੁਝ ਚੈੱਕ ਕੀਤਾ ਤੁਸੀਂ, ਅਫਸਰ ਸਾਹਿਬਾਨ, ਐਕਸੀਅਨ ਸਾਹਿਬ, ਐਸਡੀਓ ਸਾਹਿਬ, ਜੇਈ ਸਾਹਿਬ, ਸੀਵਰੇਜ ਬੋਰਡ ਦੇ ਸਭ ਪਹੁੰਚੇ ਆ ਤੇ ਹਲਕਾ ਇੰਚਾਰਜ ਤੇ ਸਾਡੇ ਟੀਨੂ ਸਾਹਿਬ ਹੁਣ ਆਮ ਆਦਮੀ ਪਾਰਟੀ ਵੱਲੋਂ ਚੇਅਰਮੈਨ ਸਾਹਿਬ ਵੀ ਹਨ। ਤੇ ਕੀ ਸਰ, ਕੀ ਵੀ ਇਹ ਲੋਕਾਂ ਨੂੰ ਕੀ ਵਿਸ਼ਵਾਸ ਦਵਾਓਗੇ ਵੀ ਛੇਤੀ ਹੋ ਜਾਏਗਾ ਚਾਲੂ ਜਾਂ ਕੀ ਹਿਸਾਬ ਕਿਤਾਬ ਆ?
ਦੇਖੋ, ਬੜੀ ਖੁਸ਼ੀ ਦੀ ਗੱਲ ਹੈ, ਭੋਗਪੁਰ ਸ਼ਹਿਰ ਲਈ ਸੀਵਰੇਜ ਦਾ ਟਰੀਟਮੈਂਟ ਪਲਾਂਟ ਦਾ ਕੰਮ ਸ਼ੁਰੂ ਕਰਾਇਆ ਸੀ। ਜੇ ਸਭ ਨੂੰ ਯਾਦ ਹੋਵੇ ਤੇ ਇਹ ਪਹਿਲਾਂ ਇਹਦਾ ਸਾਰਾ ਪ੍ਰਬੰਧ ਉਦੋਂ ਮੈਂ ਐਮਐਲਏ ਸੀ, ਉਦੋਂ ਹੀ ਇਹਨੂੰ ਸ਼ੁਰੂ ਕਰਾ ਕੇ ਗਿਆ ਸੀ, ਉਦੋਂ ਹੀ ਅਸੀਂ ਅਪਰੂਵ ਕਰਾਈ ਸੀ ਸਕੀਮ। ਐਕਸੀਅਨ ਸਾਹਿਬ ਉਦੋਂ ਵੀ ਇੱਥੇ ਹੀ ਸੀਗੇ, ਜਤਿਨ ਵਾਸੂਦੇਵਾ ਜੀ। ਤੇ ਉਹ ਹੁਣ ਆਖਰੀ ਪੜਾਅ 'ਚ ਆ। ਇਹ ਜਿਹੜਾ ਯੂਨਿਟ ਲੱਗ ਰਿਹਾ ਐਸਟੀਪੀ ਦਾ, ਐਮਪੀਐਸ ਦਾ, ਇਹ ਬਹੁਤ ਮਾਡਰਨ ਟੈਕਨੀਕ ਦਾ ਆ, ਐਸਬੀਆਰ, ਸੀਕੁਐਂਸ਼ੀਅਲ ਬੈਚ ਰਿਐਕਟਰ। ਇਹ ਮੇਰਾ ਖਿਆਲ ਲੇਟੈਸਟ ਟੈਕਨੋਲੋਜੀ ਆ ਇਹਦੀ ਟਰੀਟਮੈਂਟ ਪਲਾਂਟ ਦੀ, ਉਹ ਇੱਥੇ ਭੋਗਪੁਰ 'ਚ ਲੱਗ ਗਈ ਆ। ਸਭ ਤੋਂ ਵੱਡਾ ਧੰਨਵਾਦ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਜਿਨ੍ਹਾਂ ਨੇ ਅੱਠ ਕਰੋੜ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕੀਤਾ, ਜਿਹਦੇ ਨਾਲ ਇਹ ਲਗ ਲਗਭਗ ਬਣ ਕੇ ਤਿਆਰ ਹੋ ਗਿਆ। ਤਿੰਨ ਮਹੀਨੇ 'ਚ ਇਹ ਆਪਰੇਸ਼ਨਲ ਹੋ ਜਾਏਗਾ, ਇਹਨੇ ਕੰਮ ਕਰਨਾ ਸ਼ੁਰੂ ਕਰ ਦੇਣਾ। ਭੋਗਪੁਰ ਸ਼ਹਿਰ 'ਚ ਗਲੀਆਂ 'ਚ, ਸੜਕਾਂ 'ਚ ਚਾਹੇ ਮੀਂਹ ਦਾ ਪਾਣੀ ਹੋਵੇ, ਚਾਹੇ ਘਰੇਲੂ ਪਾਣੀ ਹੋਵੇ, ਉਹ ਬਿਲਕੁਲ ਕਿਤੇ ਜਮ੍ਹਾਂ ਨਹੀਂ ਹੋਏਗਾ। ਉਹ ਸਿੱਧਾ ਇਹ ਟਰੀਟਮੈਂਟ ਪਲਾਂਟ 'ਚ ਆ ਜਾਏਗਾ। ਇੱਥੋਂ ਟਰੀਟ ਕਰਕੇ ਪਾਣੀ ਖੇਤਾਂ ਨੂੰ ਇਰੀਗੇਸ਼ਨ ਲਈ, ਸਿੰਚਾਈ ਲਈ ਵੀ ਦਿੱਤਾ ਜਾਏਗਾ। ਸੋ ਮੈਂ ਸੀਵਰੇਜ ਬੋਰਡ ਦੇ ਅਧਿਕਾਰੀਆਂ ਦਾ ਤੇ ਸਾਡੇ ਮਿਊਨਿਸਪਲ ਕਮੇਟੀ ਭੋਗਪੁਰ ਦੇ ਪ੍ਰਧਾਨ ਰਾਜਕੁਮਾਰ ਰਾਜਾ ਜੀ ਦਾ, ਸਾਰੀ ਕੌਂਸਲ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਇਹ ਕੰਮ ਨੇਪਰੇ ਚੜਾਉਣ ਵੱਲ ਨੂੰ ਕਦਮ ਚੱਕੇ ਆ। ਉਮੀਦ ਆ ਤਿੰਨ ਮਹੀਨੇ ਬਾਅਦ ਇਹ ਆਪਰੇਸ਼ਨਲ ਹੋ ਜਾਏਗਾ, ਚੱਲ ਪਏਗਾ ਤੇ ਸਾਰੇ ਭੋਗਪੁਰ ਨੂੰ ਵਧਾਈਆਂ, ਇਹ ਕੰਮ ਸ਼ੁਰੂ ਹੋਣ ਜਾ ਰਿਹਾ। ਚਲੋ, ਜਦੋਂ ਇਹ ਪੂਰਾ ਹੋਣਾ ਹੁੰਦਾ ਕੰਮ, ਉਦੋਂ ਹੀ ਪੂਰਾ ਹੋਣਾ। ਤੇ ਮੈਂ ਵੀ ਇਸ ਸਮਝਦਾ ਵੀ ਮੈਂ ਵੀ ਭਾਗਾਂ ਵਾਲਾ ਹਾਂ ਕਿ ਜਦੋਂ ਸ਼ੁਰੂ ਹੋਇਆ ਸੀ ਉਦੋਂ ਵੀ ਮੈਂ ਇਸੀ ਵਿੱਚ, ਤੇ ਹੁਣ ਜਦੋਂ ਇਹਦਾ ਸੰਪੂਰਨ ਹੋਣ ਲੱਗਾ ਉਦੋਂ ਵੀ ਮੈਂ ਇਹਦਾ ਹਿੱਸਾ ਹਾਂ, ਤਾਂ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ। ਮੈਂ ਆਮ ਆਦਮੀ ਪਾਰਟੀ ਵੱਲੋਂ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। ਤੇ ਜਿਹੜਾ ਵਿੱਚ ਹੁਣ ਬ੍ਰਾਂਚਸ ਰਹਿ ਗਈਆਂ ਸੀਵਰੇਜ ਦੀਆਂ, ਉਹ ਵੀ ਅਸੀਂ ਮਾਨਯੋਗ ਮੁੱਖ ਮੰਤਰੀ ਜੀ ਨੂੰ ਬੇਨਤੀ ਕਰਕੇ ਉਹ ਵੀ ਫੰਡਸ ਲੈ ਕੇ ਆਵਾਂਗੇ, ਤਾਂ ਕਿ ਕੰਪਲੀਟ ਜਿਹੜਾ ਆ ਸ਼ਹਿਰ 'ਚ, ਗਲੀਆਂ 'ਚ ਉਹ ਕੰਪਲੀਟ ਸੀਵਰ ਸਿਸਟਮ ਪੈ ਜਾਵੇ। ਪਾਣੀ ਦਾ ਪਿਛਲੇ ਦਿਨੀ ਅਸੀਂ ਪੀਣ ਵਾਲੇ ਪਾਣੀ ਦਾ ਵੀ ਪੌਣੇ ਦੋ ਕਰੋੜ ਰੁਪਏ ਦਾ ਨੀਂਹ ਪੱਥਰ ਰੱਖ ਕੇ ਆਏ ਹਾਂ ਤੇ ਉਹਦਾ ਵੀ ਕੰਮ, ਪਾਣੀ ਪੀਣ ਵਾਲੇ ਪਾਣੀ ਦਾ ਵੀ ਕੰਮ ਚੱਲ ਰਿਹਾ ਇੱਥੇ। ਤੇ ਨਗਰ ਕੌਂਸਲ ਦਾ ਬਹੁਤ ਬਹੁਤ ਧੰਨਵਾਦ, ਸੀਵਰੇਜ ਬੋਰਡ ਦੇ ਅਧਿਕਾਰੀਆਂ ਦਾ ਬਹੁਤ ਬਹੁਤ ਧੰਨਵਾਦ, ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦਾ ਬਹੁਤ ਬਹੁਤ ਧੰਨਵਾਦ। Thank you.
ਮੇਰੇ ਖਿਆਲ ਦੇ ਵਿੱਚ ਹੋਰ ਕੋਈ ਪੁੱਛਣ ਦੀ ਕੋਈ ਲੋੜ ਨਹੀਂ ਰਹੇਗੀ, ਕਿਉਂਕਿ ਟੀਨੂ ਸਾਹਿਬ ਨੂੰ ਸਾਰਾ ਇਲਾਕਾ ਜਾਣਦਾ। ਆਦਮਪੁਰ ਹਲਕਾ ਵੀ ਪਿਛਲੇ ਦੋ ਵਾਰੀ ਵਿਧਾਇਕ ਰਹਿ ਚੁੱਕੇ ਆ ਔਰ ਇਸ ਹਲਕੇ ਦੇ ਕਾਫੀ ਕੰਮਕਾਜ ਹੋਏ ਆ। ਤਿੰਨ ਮਹੀਨੇ ਦਾ ਵਿਸ਼ਵਾਸ ਉਹਨਾਂ ਦੇ ਕੇ ਇੱਕ ਬਹੁਤ ਵੱਡੇ ਲੋਕਾਂ ਦੇ ਦਿਲ ਜਿੱਤੇ ਆ। ਅਫਸਰ ਸਾਹਿਬਾਨ, ਜੇਈ ਸਾਹਿਬ, ਐਸਡੀਓ ਸਾਹਿਬ, ਸਾਰੇ ਸੀਵਰ ਬੋਰਡ ਦੇ ਇੱਥੇ ਪਹੁੰਚੇ ਆ, ਐਸਈ ਸਾਹਿਬ ਪਹੁੰਚੇ ਆ ਤੇ ਕੰਮ ਦੀ ਪੂਰੀ ਉਹਨਾਂ ਨੇ ਚੈਕਿੰਗ ਕੀਤੀ ਗਈ।
ਐਕਸ਼ਨ ਸਾਹਿਬ ਵੀ।
ਆਲੇ ਦੁਆਲੇ ਕੰਮ ਬੜੇ ਜ਼ੋਰਾਂ ਤੇ ਚੱਲ ਰਿਹਾ ਆ। ਆਪ ਦੇਖ ਸਕਦੇ ਹੋ ਪਲਾਟ ਜਿਹੜਾ ਤਕਰੀਬਨ ਜਿਹੜੇ ਕਾਰੀਗਰ ਆ, ਮਿਸਤਰੀ ਸਾਹਿਬ ਦਾ ਵੀ ਕਹਿਣਾ ਬਈ ਇੱਕ ਦੋ ਮਹੀਨੇ ਵਿੱਚ ਜਿਹੜਾ ਕੰਮ ਆ ਕੰਪਲੀਟ ਹੋ ਜਾਏਗਾ ਔਰ ਭੋਗਪੁਰ ਦਾ ਜਿਹੜਾ ਗੰਦਾ ਪਾਣੀ ਦਾ ਨਿਕਾਸ ਆ, ਇਹ ਬਹੁਤ ਜਲਦ ਸੰਪੂਰਨ ਕੰਮ ਹੋ ਜਾਏਗਾ। ਚੜ੍ਹਦੀ ਕਲਾ ਟਾਈਮ ਟੀਵੀ, ਪੱਤਰਕਾਰ ਅਮਰਜੀਤ ਸਿੰਘ jandir saini, ਹਲਕਾ ਆਦਮਪੁਰ।
jandir ਸਾਹਿਬ, ਇਹ ਜਿਹੜਾ ਪ੍ਰੋਜੈਕਟ ਤੁਸੀਂ ਦੇਖਿਆ ਆ, ਇਹ ਟੀਨੂ ਸਾਹਿਬ ਹੁਣ ਅੱਜ ਸਪੈਸ਼ਲ ਧਿਆਨ ਉਹਨਾਂ ਦਾ ਇਹਨਾਂ ਦੇ ਉੱਤੇ, ਕਿਉਂਕਿ ਭੋਗਪੁਰ ਦੇ ਵਿਕਾਸ ਵਾਸਤੇ ਟੀਨੂ ਸਾਹਿਬ ਨੇ ਹਮੇਸ਼ਾ ਹੀ ਕੰਮ ਕੀਤਾ ਆ ਤੇ ਉਹ ਕਰਦੇ ਰਹਿਣਗੇ, ਕਿਉਂਕਿ ਉਹਨਾਂ ਨੇ ਤੁਹਾਨੂੰ ਵੀ ਦੱਸਿਆ ਆ ਕਿ ਇਹ ਜਿਹੜਾ ਕੰਮ ਚੱਲਦਾ ਪਿਆ ਆ, ਇਹ ਪਹਿਲ ਦੇ ਆਧਾਰ ਤੇ ਕੰਮ ਹੋ ਰਿਹਾ, ਬਹੁਤ ਛੇਤੀ ਹੀ ਕੰਮ ਹੋ ਰਿਹਾ ਆ, ਕਿਉਂਕਿ ਇਹਦੇ ਵਿੱਚ ਭੋਗਪੁਰ ਦੇ ਪਾਣੀ ਦੀ ਸਮੱਸਿਆ ਜਿੰਨੀ ਵੀ ਆ ਸਾਰੀ ਹੱਲ ਹੋ ਜਾਊਗੀ। ਇਕੱਲੇ ਇਕੱਲੇ ਵਾਰਡ ਦਾ ਪਾਣੀ ਇੱਥੇ ਤੱਕ ਆ ਕਿ ਇਹ ਜਿਹੜਾ ਪਾਣੀ ਆ ਇਹ ਸਿੰਚਾਈ ਦੇ ਕੰਮ ਵੀ ਆਊਗਾ।
ਵਿਸ਼ੇਸ਼ ਤੌਰ ਤੇ ਇਸ ਹਲਕੇ ਦੇ ਇੰਚਾਰਜ ਪਵਨ ਕੁਮਾਰ ਟੀਨੂ ਜੀ ਪਹੁੰਚੇ ਆ, ਜਿਹੜੀ ਕਿ ਭੋਗਪੁਰ ਨੂੰ ਸੀਵਰੇਜ ਦੀ ਸਮੱਸਿਆ ਸੀ, ਵਾਟਰ ਸਪਲਾਈ ਦੀ ਸਮੱਸਿਆ ਸੀ, ਉਹਦੇ ਸੰਬੰਧ ਵਿੱਚ ਇੱਥੇ ਪਹੁੰਚੇ ਆ। ਸਾਰਾ ਕੰਮ ਜਿਹੜਾ ਜੰਗੀ ਪੱਧਰ ਤੇ ਹੋ ਰਿਹਾ, ਬੜੀ ਤੇਜ਼ੀ ਨਾਲ ਚੱਲ ਰਿਹਾ। ਆਉਣ ਵਾਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਇਹ ਕੰਪਲੀਟ ਹੋ ਜਾਊਗਾ। ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਭੋਗਪੁਰ ਦੇ ਵਿੱਚ ਤੁਹਾਨੂੰ ਇੱਕ ਟਿੱਪ ਪਾਣੀ ਨਹੀਂ ਬਾਹਰ ਕਿਤੇ ਲੱਭੂਗਾ, ਸਾਰਾ ਪਾਣੀ ਅੰਡਰਗਰਾਉਂਡ ਹੋਊਗਾ। ਸਾਫ਼ ਸੁਥਰਾ ਪਾਣੀ ਵੀ ਪੀਣ ਨੂੰ ਮਿਲੂਗਾ। ਉਹਦਾ ਵੀ ਪੌਣੇ ਕੁ ਦੋ ਕਰੋੜ ਰੁਪਏ ਦਾ ਦੀ ਗ੍ਰਾਂਟ ਆਈ ਆ, ਉਹਦਾ ਵੀ ਅਸੀਂ ਥੋੜੇ ਦਿਨ ਹੋਏ ਆ ਉਹਦਾ ਉਦਘਾਟਨ ਅਸੀਂ।